ਪੰਜਾਬ ਨੂੰ ਪਹਿਲਾਂ ਦੇ ਟਾਈਮ ਵਿੱਚ ਜਿਹੜਾ ਸ਼ਹਾਦਤ ਲਈ, ਕੁਰਬਾਨੀਆਂ ਲਈ, ਚੜ੍ਹਦੀ ਕਲਾ ਲਈ ਜਾਣਿਆ ਜਾਂਦਾ ਸੀ, ਕਿਤੇ ਆਉਣ ਵਾਲੇ ਟਾਈਮ ਵਿੱਚ ਪੰਜਾਬ ਨੂੰ ਜਿਹੜਾ ਰੀਲਾਂ ਦੇ ਨਾਂ ਨਾਲ ਨਾ ਜਾਣਿਆ ਜਾਵੇ।
ਅੱਜ ਦਾ ਜਿਹੜਾ ਕੰਟੈਂਟ ਤਿਆਰ ਕੀਤਾ ਜਾ ਰਿਹਾ, ਉਹ ਬਹੁਤ ਹੀ ਵਲਗਰ ਕੰਟੈਂਟ ਤਿਆਰ ਕੀਤਾ ਜਾ ਰਿਹਾ। ਮਾੜੀ ਗੱਲ ਇਹ ਹੈ ਕਿ ਬਹੁ ਗਿਣਤੀ ਲੋਕ ਦੇਖਦੇ ਵੀ ਉਸੇ ਨੂੰ ਨੇ। ਇਸ ਤਰੀਕੇ ਦਾ ਐਲਗੋਰਿਦਮ ਹੈ ਕਿ ਇੱਕ ਵੀਡੀਓ ਜੇਕਰ ਤੁਸੀਂ ਗਲਤੀ ਦੇ ਨਾਲ ਕਿਸੇ ਤਰੀਕੇ ਦੀ ਦੇਖੋਗੇ ਤੇ ਉਸੇ ਤਰੀਕੇ ਦੀਆਂ ਸਾਡੇ ਸਾਹਮਣੇ ਆਉਣ।
ਫਿਰ ਇਹੋ ਜਿਹੀ ਵੀਡੀਓ ਦੇਖਣੀ ਨਾ, ਨਾਲੇ ਉਹਨਾਂ ਨੂੰ ਬਲੇਮ ਕਰਦੇ ਹਾਂ ਤੇ ਸਪੋਰਟ ਆਪਾਂ ਖੁਦ ਹੀ ਕਰ ਰਹੇ ਹਾਂ।
ਅੱਜ ਦਾ ਦੌਰ ਇਸ ਤਰੀਕੇ ਦਾ ਬਣਿਆ ਹੋਇਆ ਕਿ ਮੁੰਡੇ ਕੁੜੀਆਂ ਬਣੀ ਜਾਂਦੇ ਨੇ, ਕੁੜੀਆਂ ਮੁੰਡੇ ਬਣੀ ਜਾਂਦੀਆਂ ਨੇ। ਤੁਸੀਂ ਪੁੱਠੀ ਸਿੱਧੀ ਰੀਲ ਪਾ ਦਿਓ, ਕਿਸੇ ਨੂੰ ਪਿੱਛੇ ਤੋਂ ਦਿਖਾ ਦਿਓ, ਕਿਸੇ ਨੂੰ ਅੱਗੇ ਤੋਂ ਦਿਖਾ ਦਿਓ, ਤੇ ਉਹ ਦਿਖਾ ਕੇ ਅਸੀਂ ਜਲਦੀ ਵਾਇਰਲ ਹੋ ਜਾਵਾਂਗੇ।
ਪਰ ਅੱਜ ਕੱਲ੍ਹ ਜਿਹੜੇ ਇੰਸਟਾ ਤੇ ਚੱਲ ਰਿਹਾ, ਲੱਕ ਹਿਲਾਓ ਪੈਸਾ ਪਾਓ।
EMI ਤੇ ਜਿਹੜਾ ਬੰਦਾ 10,000 ਡਿਜ਼ਰਵ ਕਰਦਾ ਸੀ, ਉਹ 50,000 ਦਾ ਫੋਨ ਲਈ ਫਿਰਦਾ। ਅੱਜ ਰਿਕਸ਼ੇ ਵਾਲੇ ਕੋਲ ਵੀ ਆਈਫੋਨ ਹੈ ਤੇ ਅੱਜ 10 ਕਿੱਲੇ ਵਾਲੇ ਕੋਲ ਵੀ ਹੈ ਤੇ 100 ਕਿੱਲੇ ਵਾਲੇ ਕੋਲ ਵੀ ਆਈਫੋਨ ਹੈ। ਤੇ ਇਸ ਤਰੀਕੇ ਦੇ ਨਾਲ ਹਰ ਇੱਕ ਬੰਦੇ ਨੇ ਆਪਦੀਆਂ ਸੁੱਖ ਸਹੂਲਤਾਂ ਤੋਂ, ਜਿੰਨੀ ਉਹਦੀ ਆਮਦਨ ਸੀ, ਉਸ ਤੋਂ ਵੱਧ ਦਾ ਪੰਗਾ ਲਿਆ ਹੋਇਆ।
ਪਹਿਲਾਂ ਤਾਂ ਗੰਦੀਆਂ ਗੰਦੀਆਂ ਵੀਡੀਓਜ਼ ਪਾ ਦਿੰਦੇ ਨੇ, ਫਿਰ ਬਾਅਦ ਦੇ ਵਿੱਚ ਕਹਿ ਦਿੰਦੇ ਨੇ ਡਿਲੀਟ ਕਰ ਦਿਓ, ਅੱਖਾਂ 'ਚ ਘਸੁੰਨ ਦੇ ਦੇ ਕੇ ਰੋਂਦੇ ਨੇ। ਕੀ ਇਹ ਫੇਮਸ ਹੋਣ ਲਈ ਕੀਤਾ ਜਾ ਰਿਹਾ ਸਾਰਾ ਕੁਝ?
ਡਿਜੀਟਲ ਮੀਡੀਆ ਦੇ ਜਿੰਨੇ ਫਾਇਦੇ ਸਾਨੂੰ ਹੋਏ ਨੇ, ਉਸ ਤੋਂ ਕਿਤੇ ਜ਼ਿਆਦਾ ਨੁਕਸਾਨ ਹੋਏ ਨੇ।
ਜਿਹੜੇ ਪ੍ਰੋਗਰਾਮ ਹੁੰਦੇ ਨੇ ਜਾਂ ਕਿਤੇ ਵੀ ਸਟੇਜ ਲੱਗਦੀ ਹੈ ਤਾਂ ਉਲਟ ਉਹਨਾਂ ਨੂੰ ਚੀਫ ਗੈਸਟ ਦੇ ਤੌਰ ਤੇ ਬੁਲਾਇਆ ਜਾਂਦਾ। ਭਾਈ ਉਹਨਾਂ ਨੂੰ ਕੀ ਮਤਲਬ ਪੰਥ ਨੂੰ ਕੀ ਦੇਣਾ, ਕੀ ਕੌਮ ਨੂੰ ਦੇਣਾ ਉਹਨਾਂ ਦੀ?
ਮੈਨੂੰ ਐ ਲੱਗਦਾ ਕਿ 10 ਗ੍ਰੰਥੀ ਸਿੰਘਾਂ ਦੇ ਨਾਲ ਗੱਲ ਕੀਤੀ ਜਾਵੇ ਤਾਂ 9 ਗ੍ਰੰਥੀ ਉਹਨਾਂ ਦੇ ਵਿੱਚੋਂ ਇਹ ਕਹਿਣਗੇ ਕਿ ਮੈਂ ਆਪਣੇ ਪੁੱਤ ਨੂੰ ਗ੍ਰੰਥੀ ਨਹੀਂ ਬਣਾਉਣਾ। ਇਹ ਹਾਲਾਤ ਨੇ। ਤੇ ਉਹ ਦੂਜੇ ਪਾਸੇ ਰੀਲਾਂ ਬਣਾ ਕੇ ਅਸੀਂ ਪੈਸੇ ਕਮਾ ਰਹੇ ਹਾਂ, ਸਾਨੂੰ ਸੁਣਨ ਵਾਲੇ ਵੀ ਬਹੁਤ ਨੇ। ਤੇ ਦੂਜੇ ਪਾਸੇ ਜਦ ਕੋਈ ਗੁਰਬਾਣੀ ਦੀ ਗੱਲ ਕਰਦਾ ਜਾਂ ਕੋਈ ਸਿੱਖੀ ਦੀ ਗੱਲ ਕਰਦਾ ਜਾਂ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ, ਤਾਂ ਉਹਦੇ ਵਿਰੋਧ ਦੇ ਵਿੱਚ ਬਹੁਤ ਵੱਡੀ ਗਿਣਤੀ ਲੋਕ ਖੜੇ ਹੋ ਜਾਂਦੇ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Banera Tv, ਮੈਂ ਤੁਹਾਡੇ ਨਾਲ ਸ਼ਹਿਨਾਜ਼। ਬੀਤੇ ਸਮੇਂ ਵੱਲ ਝਾਤ ਮਾਰੀਏ ਤਾਂ ਬੀਤੇ ਸਮੇਂ ਵਿੱਚ ਪੰਜਾਬ ਨੂੰ ਜਿਹੜਾ ਚੜ੍ਹਦੀ ਕਲਾ ਲਈ, ਸ਼ਹਾਦਤਾਂ ਲਈ, ਕੁਰਬਾਨੀਆਂ ਲਈ ਜਾਣਿਆ ਜਾਂਦਾ ਸੀ। ਪਰ ਜੇ ਹੁਣ ਦੇ ਸਮੇਂ ਵਿੱਚ ਝਾਤ ਮਾਰੀਏ, ਜੋ ਟਾਈਮ ਚੱਲ ਰਿਹਾ, ਮੁੰਡੇ ਕੁੜੀਆਂ ਨੇ ਇੰਸਟਾ ਤੇ ਇੰਨਾ ਕੁ ਜ਼ਿਆਦਾ ਗੰਦ ਪਾਤਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਕਿਤੇ ਪੰਜਾਬ ਨੂੰ ਰੀਲਾਂ ਦੇ ਨਾਂ ਨਾਲ ਨਾ ਜਾਣਿਆ ਜਾਵੇ। ਤਾਂ ਇਹੀ ਮੁੱਦੇ ਤੇ ਮੇਰੇ ਨਾਲ ਗੱਲਬਾਤ ਕਰਨ ਲਈ ਮੇਰੇ ਨਾਲ ਸੀਨੀਅਰ ਪੱਤਰਕਾਰ ਸੁਖਵਿੰਦਰ ਸ਼ੇਰਗਿੱਲ ਜੀ ਮੌਜੂਦ ਰਹਿਣਗੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਜਿਵੇਂ ਮੈਂ ਸਟਾਰਟਿੰਗ ਦੇ ਵਿੱਚ ਹੀ ਕਿਹਾ ਵੀ ਪੰਜਾਬ ਨੂੰ ਪਹਿਲਾਂ ਦੇ ਟਾਈਮ ਵਿੱਚ ਜਿਹੜਾ ਸ਼ਹਾਦਤ ਲਈ, ਕੁਰਬਾਨੀਆਂ ਲਈ, ਚੜ੍ਹਦੀ ਕਲਾ ਲਈ ਜਾਣਿਆ ਜਾਂਦਾ ਸੀ, ਪਰ ਹੁਣ ਦੇ ਕੁੜੀਆਂ ਮੁੰਡਿਆਂ ਨੇ ਇੰਸਟਾ ਤੇ ਸਿੱਧਾ ਕਹੀਏ ਆਪਾਂ ਸਾਫ਼ ਸ਼ਬਦਾਂ ਦੇ ਵਿੱਚ ਕਹੀਏ ਗੰਦ ਪਾ ਰੱਖਿਆ, ਕਿਤੇ ਆਉਣ ਵਾਲੇ ਟਾਈਮ ਵਿੱਚ ਪੰਜਾਬ ਨੂੰ ਜਿਹੜਾ ਰੀਲਾਂ ਦੇ ਨਾਂ ਨਾਲ ਨਾ ਜਾਣਿਆ ਜਾਵੇ। ਤੁਹਾਡਾ ਇਹ ਮੁੱਦੇ ਤੇ ਕੀ ਰਾਏ ਆ ਤੁਹਾਡੀ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਵੀ ਵਕਤ ਦੇ ਨਾਲ ਚੀਜ਼ਾਂ ਬਦਲਦੀਆਂ ਰਹਿੰਦੀਆਂ ਨੇ। ਪਹਿਲਾਂ ਰੇਡੀਓ ਸੀ, ਟੀਵੀ ਸੀ, ਟੀਵੀ ਤੋਂ ਬਾਅਦ ਡਿਜੀਟਲ ਦਾ ਦੌਰ ਆਇਆ ਤੇ ਹੁਣ ਕਿਤੇ ਨਾ ਕਿਤੇ ਜਿਹੜਾ ਬਹੁ ਗਿਣਤੀ ਹੈ ਉਹ ਅਡਲਟ ਕੰਟੈਂਟ ਵੀ ਬਣ ਰਿਹਾ ਤੇ ਵਲਗਰ ਕੰਟੈਂਟ ਬਣ ਰਿਹਾ। ਇੱਕ ਤਾਂ ਅਲੱਗ-ਅਲੱਗ ਕੈਟਾਗਰੀਜ਼ ਹੁੰਦੀਆਂ ਨੇ ਕਿ ਕੋਈ ਸੋਹਣਾ ਦੇਖਣ ਦੇ ਲਈ ਕੱਪੜੇ ਪਾਉਂਦਾ ਜਾਂ ਹੌਟ ਦੇਖਣ ਦੇ ਲਈ ਕੱਪੜੇ ਪਾਉਂਦਾ, ਪਰ ਅੱਜ ਦਾ ਜਿਹੜਾ ਕੰਟੈਂਟ ਤਿਆਰ ਕੀਤਾ ਜਾ ਰਿਹਾ ਉਹ ਬਹੁਤ ਹੀ ਵਲਗਰ ਕੰਟੈਂਟ ਤਿਆਰ ਕੀਤਾ ਜਾ ਰਿਹਾ। ਮਾੜੀ ਗੱਲ ਇਹ ਹੈ ਕਿ ਬਹੁ ਗਿਣਤੀ ਲੋਕ ਦੇਖਦੇ ਵੀ ਉਸੇ ਨੂੰ ਨੇ। ਸਾਡੇ ਇਹੋ ਜਿਹੇ ਹਾਲਾਤ ਨੇ ਕਿ ਜੇ ਕੋਈ ਗੁਰਬਾਣੀ ਦੀ ਗੱਲ ਕਰਦਾ ਜਾਂ ਗੀਤਾ ਦੀ ਗੱਲ ਕਰਦਾ ਜਾਂ ਬਹੁਤ ਸਾਰੇ ਕੁਰਾਨ ਸ਼ਰੀਫ ਦੀ ਗੱਲ ਕਰਦਾ, ਉਹਦੀ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ, ਜਾਂ ਕੋਈ ਸਾਡੀਆਂ ਸ਼ਹਾਦਤਾਂ ਦੀ ਗੱਲ ਕਰਦਾ, ਇਤਿਹਾਸ ਦੀ ਗੱਲ ਕਰਦਾ, ਕਿਉਂਕਿ ਇਹਦੇ ਉੱਤੇ ਕੋਈ ਦੇਖਣ ਨੂੰ ਤਿਆਰ ਨਹੀਂ। ਬਹੁਤ ਤੁਸੀਂ 10 ਇੰਟਰਵਿਊਜ਼ ਕਰ ਲਓ, 10 ਦੇ ਵਿੱਚੋਂ ਤੁਸੀਂ ਆਰਥਿਕਤਾ ਤੇ ਗੱਲ ਕਰ ਲਓ, ਸਮਾਜਿਕ ਤੇ ਗੱਲ ਕਰ ਲਓ ਜਾਂ ਚੰਗੀਆਂ ਗੱਲਾਂ ਤੇ ਗੱਲ ਕਰ ਲਓ, ਉਹਨਾਂ ਦੇ ਵਿਊ ਕੱਢ ਕੇ ਦੇਖ ਲਿਓ ਤੇ ਇੱਕ ਤੁਸੀਂ ਟੁੱਚੀ ਜਿਹੀ ਇੰਟਰਵਿਊ ਕਰਿਆ, ਉਹਦੇ ਸਾਰਿਆਂ ਦੇ ਮੁਕਾਬਲੇ ਵੱਧ ਵਿਊਜ਼ ਆਉਂਦੇ ਨੇ। ਤੇ ਇਹ ਦੇਖਣ ਵਾਲਿਆਂ ਦੀ ਵੀ ਜ਼ਿੰਮੇਵਾਰੀ ਹੈ ਤੇ ਬਣਾਉਣ ਵਾਲਿਆਂ ਦੀ ਵੀ ਜ਼ਿੰਮੇਵਾਰੀ ਹੈ। ਕਿਤੇ ਨਾ ਕਿਤੇ ਬਹੁਤ ਵੱਡਾ ਜਿਹੜਾ ਇਸ ਦੌਰ ਦੇ ਵਿੱਚ ਵਲਗਰ ਵਾਲੇ ਪਾਸੇ ਅਸੀਂ ਤੁਰੇ ਹੋਏ ਹਾਂ, ਸਾਡੇ ਮੁੰਡੇ ਕੁੜੀਆਂ ਨੇ, ਕਲਚਰ ਹੀ ਇਸ ਤਰੀਕੇ ਦਾ, ਮਾਹੌਲ ਹੀ ਇਸ ਤਰੀਕੇ ਦਾ ਬਣਿਆ ਹੋਇਆ, ਕਿਉਂਕਿ ਸੌਖਾ ਤਰੀਕਾ ਲੱਗ ਰਿਹਾ ਕਿ ਤੁਸੀਂ ਕੈਮਰਾਮੈਨ ਵੀ ਉਸੇ ਤਰੀਕੇ ਦੇ ਨਾਲ ਰੱਖੇ ਨੇ ਕਿ ਇੱਕ ਕੁੜੀ ਨੂੰ ਸਬਜੈਕਟ ਦੇ ਰੂਪ ਦੇ ਵਿੱਚ ਦਿਖਾਇਆ ਜਾਂਦਾ, ਉਹਦੇ ਜਿਹੜੇ ਅੰਗ ਨੇ ਉਹਨਾਂ ਨੂੰ ਕੈਮਰੇ ਤੇ ਫੋਕਸ ਹੀ ਇਸ ਤਰੀਕੇ ਦੇ ਨਾਲ ਕੀਤਾ ਜਾਂਦਾ ਤੇ ਵੱਖ-ਵੱਖ ਤਰੀਕਿਆਂ ਦੇ ਨਾਲ ਦਿਖਾਇਆ ਜਾਂਦਾ ਤੇ ਉਸ ਨੂੰ ਲੈ ਕੇ ਲੋਕ ਅਟਰੈਕਟ ਹੋ ਰਹੇ ਨੇ ਤੇ ਲੋਕ ਵੱਧ ਤੋਂ ਵੱਧ ਉਸੇ ਦੇ ਨਾਲ ਜੁੜੇ ਰਹਿੰਦੇ ਨੇ। ਤੇ ਬਾਕੀ ਇੱਕ ਐਲਗੋਰਿਦਮ ਹੈ ਇੰਸਟਾਗ੍ਰਾਮ ਦਾ ਜਾਂ ਹੋਰ ਜਿਹੜੀਆਂ YouTube ਹੈ, ਫੇਸਬੁੱਕ ਹੈ ਜਾਂ ਹੋਰ ਵੈਬਸਾਈਟ ਨੇ ਜਾਂ ਸਾਡਾ ਟਿਕਟੋਕ ਹੈ, ਹਾਲਾਂਕਿ ਉਹ ਤਾਂ ਹੁਣ ਚੱਲਦਾ ਨਹੀਂ ਪਰ ਇੰਡੀਆ ਦੇ ਵਿੱਚ, ਪਰ ਇਸ ਤਰੀਕੇ ਦਾ ਐਲਗੋਰਿਦਮ ਹੈ ਕਿ ਇੱਕ ਵੀਡੀਓ ਜੇਕਰ ਤੁਸੀਂ ਗਲਤੀ ਦੇ ਨਾਲ ਕਿਸੇ ਤਰੀਕੇ ਦੀ ਦੇਖੋਗੇ ਤੇ ਉਸੇ ਤਰੀਕੇ ਦੀਆਂ ਸਾਡੇ ਸਾਹਮਣੇ ਆਉਣਗੀਆਂ। ਇੱਕ ਤਾਂ ਉਹ ਕੈਟਾਗਰੀ ਹੈ ਜਿਹੜੇ ਲੋਕਾਂ ਨੂੰ ਇਸ ਦੀ ਜਾਣਕਾਰੀ ਨਹੀਂ ਤੇ ਉਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਇਹ ਵੀਡੀਓ ਸਾਡੇ ਸਾਹਮਣੇ ਆਉਂਦੀਆਂ ਕਿਵੇਂ ਨੇ, ਤੇ ਇੱਕ ਕੈਟਾਗਰੀ ਹੈ ਕਿ ਜਾਣਬੁੱਝ ਕੇ ਦੇਖਿਆ ਜਾਂਦਾ ਤੇ ਸਾਡੀ ਮਾਨਸਿਕਤਾ ਬਣੀ ਹੋਈ ਹੈ ਕਿ ਅਸੀਂ ਜਿਹੜੀਆਂ ਘਟੀਆ ਚੀਜ਼ਾਂ ਨੇ, ਨੈਗੇਟਿਵ ਚੀਜ਼ਾਂ ਨੇ, ਉਹਦੇ ਵੱਲ ਅਟਰੈਕਟ ਵੱਧ ਹੁੰਦੇ ਆ ਚੰਗੀਆਂ ਚੀਜ਼ਾਂ ਦੇ ਮੁਕਾਬਲੇ। ਇਹ ਹਿਊਮਨ ਸੁਭਾਅ ਹੈ ਤੇ ਇਸ ਤਰੀਕੇ ਦੇ ਨਾਲ ਤੇ ਹੁਣ ਮੁੰਡੇ ਕੁੜੀਆਂ ਨੂੰ ਬਹੁਤ ਸੌਖਾ ਤਰੀਕਾ ਲੱਗ ਰਿਹਾ ਕਿ ਆਹ ਚੀਜ਼ ਬੜੀ ਸੌਖੀ ਹੈ ਯਾਰ, ਕਿਉਂਕਿ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਬੇਰੁਜ਼ਗਾਰੀ ਦਾ ਮੁੱਦਾ ਵੀ ਇਹ ਚੀਜ਼ ਦੇ ਨਾਲ ਜੁੜਿਆ ਹੋਇਆ ਤੇ ਬੇਰੁਜ਼ਗਾਰੀ ਦੇ ਤੌਰ ਤੇ ਵੀ ਇਸ ਚੀਜ਼ ਨੂੰ ਦੇਖਿਆ ਜਾ ਰਿਹਾ ਜੀ।
ਸਰ, ਜਿਵੇਂ ਤੁਸੀਂ ਕਹਿ ਰਹੇ ਹੋ ਬੇਰੁਜ਼ਗਾਰੀ, ਚਲੋ ਉਹ ਤਾਂ ਆਪਾਂ ਗੱਲ ਕਰਾਂਗੇ, ਪਰ ਇੱਥੇ ਕਿਹਨਾਂ ਦਾ ਕਸੂਰ ਹੋ ਜਾਂਦਾ ਕਿ ਇਹ ਲੋਕਾਂ ਨੂੰ ਆਪਾਂ ਆਪ ਹੀ ਸਪੋਰਟ ਕਰ ਰਹੇ ਹਾਂ ਜਿਹੜੇ ਗੰਦ ਪਾ ਰਹੇ ਨੇ? ਫਿਰ ਇਹੋ ਜਿਹੀ ਵੀਡੀਓ ਦੇਖਣੀ ਨਾ, ਨਾਲੇ ਉਹਨਾਂ ਨੂੰ ਬਲੇਮ ਕਰਦੇ ਹਾਂ ਤੇ ਸਪੋਰਟ ਆਪਾਂ ਖੁਦ ਹੀ ਕਰ ਰਹੇ ਹਾਂ।
ਬਿਲਕੁਲ, ਪਿਛਲੇ ਦਿਨਾਂ ਦੇ ਵਿੱਚ ਦੇਖੋ ਕਿੰਨੀਆਂ ਇੰਟਰਵਿਊਜ਼ ਅਸੀਂ ਦੇਖੀਆਂ ਜਿਨ੍ਹਾਂ ਦੇ ਵਿੱਚ ਥਰਡ ਜੈਂਡਰ ਨੂੰ ਲਿਆ ਕੇ ਜਿਹੜੇ ਕੁਝ ਲੋਕ ਹੁੰਦੇ ਨੇ ਜਿਹੜੇ ਕੁਦਰਤੀ ਤੌਰ ਤੇ ਔਰਤ ਤੇ ਮਰਦ ਦੇ ਰੂਪ ਦੇ ਵਿੱਚ ਪੈਦਾ ਨਹੀਂ ਹੁੰਦੇ, ਪਰ ਅੱਜ ਦਾ ਦੌਰ ਇਸ ਤਰੀਕੇ ਦਾ ਬਣਿਆ ਹੋਇਆ ਕਿ ਮੁੰਡੇ ਕੁੜੀਆਂ ਬਣੀ ਜਾਂਦੇ ਨੇ, ਕੁੜੀਆਂ ਮੁੰਡੇ ਬਣੀ ਜਾਂਦੀਆਂ ਨੇ ਤੇ ਸਰਜਰੀਆਂ ਵੀ ਕਰਾਈਆਂ ਜਾ ਰਹੀਆਂ ਨੇ, ਇੰਨੇ ਇੰਨੇ ਮਹਿੰਗੇ ਇਲਾਜ ਵੀ ਕਰਾਏ ਜਾ ਰਹੇ ਨੇ, ਇੰਨੀ ਇੰਨੀ ਮਹਿੰਗੀ ਸਰਜਰੀ ਵੀ ਕਰਾਈ ਜਾ ਰਹੀ ਹੈ। ਇਹ ਸਾਰਾ ਕੁਝ ਵਾਪਰ ਰਿਹਾ, ਇਹ ਸਾਰਾ ਕੁਝ ਸਮਾਜ ਦੇ ਵਿੱਚੋਂ ਨਿਕਲ ਰਿਹਾ ਤੇ ਕਿਉਂਕਿ ਸਮਾਜ ਦੇ ਵੱਖ-ਵੱਖ ਪੜਾਅ ਹੁੰਦੇ ਨੇ, ਕਿਸੇ ਵੇਲੇ ਕਿਸ ਤਰ੍ਹਾਂ ਦਾ ਸਤਯੁਗ, ਕਲਯੁਗ, ਇਸ ਤਰੀਕੇ ਦੇ ਨਾਲ ਸਮਝ ਸਕਦੇ ਹਾਂ ਸੌਖੀ ਭਾਸ਼ਾ ਦੇ ਵਿੱਚ। ਤਾਂ ਲੰਘੇ ਜਿਵੇਂ ਪਹਿਲਾਂ 10 ਸਾਲ ਕੁਝ ਹੋਰ ਸੀ, 2000 ਦੇ ਨੇੜੇ ਤੇੜੇ ਕੁਝ ਹੋਰ ਸੀ, 2010 ਤੱਕ ਕੁਝ ਹੋਰ ਰਿਹਾ ਤੇ 2010 ਤੋਂ 20 ਤੱਕ ਕੁਝ ਹੋਰ ਰਿਹਾ ਤੇ ਪਿਛਲੇ 5-6 ਸਾਲਾਂ ਦੇ ਵਿੱਚ 17-18 ਤੋਂ ਲੈ ਕੇ ਆ ਜਿਹੜਾ 2025 ਅਸੀਂ ਦੇਖ ਰਹੇ ਹਾਂ, ਇਹਦੇ ਵਿੱਚ ਬਹੁਤ ਸਪੀਡ ਦੇ ਨਾਲ ਚੀਜ਼ਾਂ ਵਾਪਰੀਆਂ ਨੇ।
ਸਰਕਾਰਾਂ ਬਣਾਉਣ ਤੱਕ ਵੀ ਡਿਜੀਟਲ ਮੀਡੀਆ ਨੇ ਬਹੁਤ ਵੱਡੀ ਭੂਮਿਕਾ ਨਿਭਾਈ ਹੈ। ਪੰਜਾਬ ਸਰਕਾਰ ਜਿਹੜੀ ਕਿ ਬਦਲਾਅ ਦੇ ਨਾਂ ਤੇ ਆਈ ਸੀ, ਡਿਜੀਟਲ ਮੀਡੀਆ ਨੇ ਇਹਨਾਂ ਦੀ ਸਰਕਾਰ ਬਣਾਉਣ ਦੇ ਵਿੱਚ ਬਹੁਤ ਵੱਡੀ ਭੂਮਿਕਾ ਨਿਭਾਈ ਸੀ। USA ਦੇ ਵਿੱਚ ਜੋ ਪਿਛਲੀ ਬਾਈਡਨ ਸਰਕਾਰ ਸੀ, ਉਸ ਨੂੰ ਬਣਾਉਣ ਦੇ ਵਿੱਚ ਜਾਂ ਫਿਰ ਹੁਣ ਟਰੰਪ ਸਰਕਾਰ ਬਣਾਉਣ ਦੇ ਵਿੱਚ ਅੱਜ ਦੇ ਦੌਰ ਦੇ ਵਿੱਚ ਡਿਜੀਟਲ ਮੀਡੀਆ ਬਹੁਤ ਵੱਡੀ ਭੂਮਿਕਾ ਨਿਭਾ ਰਿਹਾ ਤੇ ਬਹੁਤ ਸਾਰੇ ਲੋਕਾਂ ਨੂੰ ਬਹੁਤ ਸੌਖਾ ਤਰੀਕਾ ਲੱਗ ਰਿਹਾ। ਤੇ ਸੌਖਿਆਂ ਦੇ ਵਿੱਚੋਂ ਸਭ ਤੋਂ ਸੌਖਾ ਤਰੀਕਾ ਇਹ ਹੈ ਕਿ ਤੁਸੀਂ ਪੁੱਠੀ ਸਿੱਧੀ ਰੀਲ ਪਾ ਦਿਓ, ਕਿਸੇ ਨੂੰ ਪਿੱਛੇ ਤੋਂ ਦਿਖਾ ਦਿਓ, ਕਿਸੇ ਨੂੰ ਅੱਗੇ ਤੋਂ ਦਿਖਾ ਦਿਓ ਤੇ ਉਹ ਦਿਖਾ ਕੇ ਅਸੀਂ ਜਲਦੀ ਵਾਇਰਲ ਹੋ ਜਾਵਾਂਗੇ। ਤੇ ਸਾਰਿਆਂ ਦਾ ਇਹ ਸਾਡੇ ਕਿਰਦਾਰਾਂ ਦੇ ਵਿੱਚ ਆਈ ਗਿਰਾਵਟ ਹੈ ਕਿ ਸਾਰਿਆਂ ਨੂੰ ਸੌਖੇ ਤਰੀਕੇ ਤੇ ਚੱਲਣ ਦਾ ਦਿਲ ਕਰਦਾ ਤੇ ਸਾਰੇ ਹੀ ਸੌਖੇ ਤਰੀਕੇ ਤੇ ਚੱਲ ਕੇ ਜਲਦੀ ਤੋਂ ਜਲਦੀ ਅਮੀਰ ਹੋਣਾ ਚਾਹੁੰਦੇ ਨੇ ਤੇ ਵਾਇਰਲ ਹੋਣਾ ਚਾਹੁੰਦੇ ਨੇ ਤੇ ਸਾਰਿਆਂ ਨੂੰ ਮਸ਼ਹੂਰੀ ਚੰਗੀ ਲੱਗਦੀ ਹੈ ਜੀ।
ਜੀ ਸਰ, ਜਦੋਂ ਆਪਾਂ ਲੰਘੇ ਟਾਈਮ ਵੱਲ ਝਾਤ ਮਾਰਦੇ ਆ ਤਾਂ ਪਹਿਲਾਂ ਦੇ ਲੋਕ ਪਤਾ ਕਿੱਦਾਂ ਦੇ ਹੁੰਦੇ ਸੀ, ਜਿਵੇਂ ਮੁੰਡੇ ਕੁੜੀਆਂ ਲਾ ਲਓ, ਤਾਂ ਉਹ ਸਰਕਾਰੀ ਨੌਕਰੀਆਂ ਲਈ ਬਹੁਤ ਜ਼ਿਆਦਾ ਪੜ੍ਹਦੇ ਲਿਖਦੇ ਸੀ, ਪੇਪਰ ਪਾਸ ਕਰਦੇ ਸੀ। ਪਰ ਅੱਜ ਕੱਲ੍ਹ ਜਿਹੜੇ ਇੰਸਟਾ ਤੇ ਚੱਲ ਰਿਹਾ, ਲੱਕ ਹਿਲਾਓ ਪੈਸਾ ਪਾਓ, ਸਿੱਧੇ ਸ਼ਬਦਾਂ ਦੇ ਵਿੱਚ, ਇਹ ਮਤਲਬ ਕੀ ਚੱਲ ਰਿਹਾ ਵੀ ਉਹਨਾਂ ਨੂੰ ਬਹੁਤ ਜ਼ਿਆਦਾ ਸੌਖਾ ਲੱਗ ਰਿਹਾ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਜੇ ਤੁਸੀਂ ਕੋਈ ਨੌਕਰੀ ਕਰਨੀ ਹੈ ਜਾਂ ਕਿਸੇ ਪ੍ਰੋਫੈਸ਼ਨ ਦੇ ਵਿੱਚ ਜਾਣਾ ਤਾਂ ਉਹਦੇ ਲਈ ਤੁਹਾਨੂੰ ਪਹਿਲਾਂ ਪੜ੍ਹਨਾ ਪੈਂਦਾ, ਫਿਰ ਤੁਹਾਡਾ ਬਾਡੀ ਲੈਂਗੁਏਜ ਹੈ, ਤੁਹਾਨੂੰ ਇੰਟਰਵਿਊ ਦੇਣੀ ਆਉਣੀ ਚਾਹੀਦੀ ਹੈ, ਤੁਹਾਡੇ ਡਾਕੂਮੈਂਟ ਸਹੀ ਹੋਣੇ ਚਾਹੀਦੇ ਨੇ, ਪੜ੍ਹਾਈ ਹੈ, ਤੁਹਾਡੀ ਬਾਡੀ ਲੈਂਗੁਏਜ ਹੈ, ਬਹੁਤ ਸਾਰੇ ਕਾਰਨ ਨੇ ਜਦ ਤੁਹਾਨੂੰ ਕੋਈ ਕੰਪਨੀ ਨੌਕਰੀ ਦਿੰਦੀ ਹੈ, ਉਹ ਭਾਵੇਂ ਪ੍ਰਾਈਵੇਟ ਹੈ ਭਾਵੇਂ ਸਰਕਾਰੀ ਹੈ। ਪਰ ਆਹ ਜਿਹੜਾ ਦੂਜੇ ਪਾਸੇ ਵਾਲਾ ਕੰਮ ਹੈ, ਉਹ ਲੱਗਦਾ ਕਿ ਕੁਝ ਨਹੀਂ ਕਰਨਾ ਯਾਰ, ਫੋਨ ਅੱਜ ਦੇ ਦੌਰ ਦੇ ਵਿੱਚ ਸਾਰਿਆਂ ਕੋਲ ਨੇ, ਕਿ ਹੋਰ ਵੀ ਸੌਖਾ ਹੋ ਜਾਂਦਾ ਜਦੋਂ ਫਾਈਨਾਂਸ ਵਾਲਾ ਸਿਸਟਮ ਆ ਗਿਆ ਤੇ EMI ਤੇ ਜਿਹੜਾ ਬੰਦਾ 10,000 ਡਿਜ਼ਰਵ ਕਰਦਾ ਸੀ, ਉਹ 50,000 ਦਾ ਫੋਨ ਲਈ ਫਿਰਦਾ। ਅੱਜ ਰਿਕਸ਼ੇ ਵਾਲੇ ਕੋਲ ਵੀ ਆਈਫੋਨ ਹੈ ਤੇ ਅੱਜ 10 ਕਿੱਲੇ ਵਾਲੇ ਕੋਲ ਵੀ ਹੈ ਤੇ 100 ਕਿੱਲੇ ਵਾਲੇ ਕੋਲ ਵੀ ਆਈਫੋਨ ਹੈ। ਤੇ ਇਸ ਤਰੀਕੇ ਦੇ ਨਾਲ ਹਰ ਇੱਕ ਬੰਦੇ ਨੇ ਆਪਦੀਆਂ ਸੁੱਖ ਸਹੂਲਤਾਂ ਤੋਂ ਜਿੰਨੀ ਉਹਦੀ ਆਮਦਨ ਸੀ ਉਸ ਤੋਂ ਵੱਧ ਦਾ ਪੰਗਾ ਲਿਆ ਹੋਇਆ ਤੇ ਇਸੇ ਤਰੀਕੇ ਫੋਨ ਲੈ ਰੱਖੇ ਨੇ। ਸਸਤੇ ਤੋਂ ਕੋਈ ਆਪਣੀ ਅਹਿਮੀਅਤ ਦੇ ਨਾਲ ਆਪਣੀ ਕਾਬਲੀਅਤ ਦੇ ਅਕੋਰਡਿੰਗ ਮਾਈਕ ਲੈ ਲੈਂਦਾ ਜਾਂ ਰਿਕਾਰਡ ਕਰਨ ਵਾਸਤੇ ਮਾਈਕ ਲੈ ਲੈਂਦਾ ਤੇ ਉਹਨਾਂ ਨੂੰ ਸੌਖਾ ਲੱਗਦਾ। ਤੇ ਇਸੇ ਤਰੀਕੇ ਦਾ ਇਹ ਦੌਰ ਚੱਲਿਆ ਹੋਇਆ, ਕਿਤੇ ਨਾ ਕਿਤੇ ਜੋ ਪੈਸੇ ਆ ਰਹੇ ਨੇ ਉਹ ਵੀ ਪ੍ਰਭਾਵਿਤ ਕਰਦੇ ਨੇ ਤੇ ਜੋ ਪ੍ਰਸਿੱਧੀ ਆ ਰਹੀ ਆ ਉਹ ਵੀ ਪ੍ਰਭਾਵਿਤ ਕਰਦੀ ਹੈ। ਬਹੁਤ ਵੱਡੇ ਕਾਰਨ ਨੇ। ਤੇ ਦੂਜੇ ਪਾਸੇ ਬੇਰੁਜ਼ਗਾਰੀ ਦਾ ਵੀ ਇੱਕ ਕਾਰਨ ਮੰਨਿਆ ਜਾ ਸਕਦਾ, ਕਿਉਂਕਿ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਬਹੁਤ ਵੱਡੀ ਬੇਰੁਜ਼ਗਾਰੀ ਹੈ ਤੇ ਉਹਦਾ ਕਾਰਨ ਵੀ ਮੰਨਿਆ ਜਾ ਸਕਦਾ ਕਿ ਇਹਨੂੰ ਇੱਕ ਕਿੱਤੇ ਦੇ ਰੂਪ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਤੇ ਜਿਹੜੇ ਲੋਕ ਚੰਗਾ ਕੰਮ ਕਰਕੇ ਕੋਈ ਦੋ ਪੈਸੇ ਕਮਾ ਰਹੇ ਨੇ, ਉਹ ਚੰਗੀ ਗੱਲ ਹੈ। ਜਿਹੜੇ ਆਪਦਾ ਲੱਕ ਹਿਲਾ ਰਹੇ ਨੇ ਜਾਂ ਪਿੱਛੋਂ ਦਿਖਾਉਂਦੇ ਨੇ, ਅੱਗੋਂ ਦਿਖਾਉਂਦੇ ਨੇ, ਇਸ ਤਰੀਕੇ ਦਾ ਵਲਗਰ ਕੰਟੈਂਟ ਬਣਾਉਂਦੇ ਨੇ, ਉਹਨਾਂ ਨੂੰ ਵੀ ਹਾਲਾਂਕਿ ਆਜ਼ਾਦੀ ਦਾ ਪ੍ਰਗਟਾਵਾ ਹੈ, ਪਰ ਆਜ਼ਾਦੀ ਦਾ ਪ੍ਰਗਟਾਵਾ ਉਦੋਂ ਹੀ ਹੁੰਦਾ ਜਦੋਂ ਕਿਸੇ ਦੂਜੇ ਦਾ ਕੋਈ ਨੁਕਸਾਨ ਨਾ ਹੋਵੇ। ਉਦੋਂ ਹੀ ਸਾਨੂੰ ਸੰਵਿਧਾਨ ਹੈ ਜਿਹੜਾ ਬੋਲਣ ਦਾ ਹੱਕ ਦਿੰਦਾ, ਆਪਣੀ ਗੱਲ ਰੱਖਣ ਦਾ ਹੱਕ ਦਿੰਦਾ। ਪਰ ਉਹੀ ਗੱਲ ਜਦ ਕਿਸੇ ਦੂਜੇ ਦਾ ਨੁਕਸਾਨ ਕਰਦੀ ਹੈ ਤਾਂ ਸੰਵਿਧਾਨ ਉਸ ਦੀ ਅਲਾਓ ਨਹੀਂ ਕਰਦਾ। ਪਰ ਅੱਜ ਦੇ ਦੌਰ ਦੇ ਵਿੱਚ ਅਡਲਟ ਕੰਟੈਂਟ ਬਹੁਤ ਜ਼ਿਆਦਾ ਹੋ ਗਿਆ ਤੇ ਪਿਛਲੇ ਸਮੇਂ ਦੇ ਵਿੱਚ ਇੱਕ ਰਿਸਰਚ ਆਈ ਸੀ ਕਿ ਸਭ ਤੋਂ ਵੱਧ ਜਿਹੜੀ ਰਿਸਰਚ ਹੈ ਉਹ ਪੌਨ ਦੀ ਇੰਡੀਆ ਦੇ ਵਿੱਚ ਦੇਖਣ ਨੂੰ ਮਿਲਦੀ ਹੈ। ਇੰਡੀਆ ਦੇ ਵਿੱਚੋਂ, ਪੰਜਾਬ ਦੇ ਵਿੱਚੋਂ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਪੌਨ ਦੇਖਿਆ ਜਾਂਦਾ। ਤੇ ਇਹ ਗੱਲ ਇੱਥੇ ਇਕੱਲੀਆਂ ਰੀਲਾਂ ਤੱਕ ਨਹੀਂ, ਫਿਰ ਅੱਗੇ ਪੌਨ ਤੱਕ ਚਲੀ ਜਾਂਦੀ ਹੈ। ਤਾਂ ਸਾਨੂੰ ਛੋਟੇ ਛੋਟੇ ਬੱਚੇ ਨੇ, ਸਾਡਾ ਸਟੱਡੀ ਦਾ ਸਿਸਟਮ ਐਵੇਂ ਹੋ ਗਿਆ ਕਰੋਨਾ ਤੋਂ ਬਾਅਦ ਕਿ ਸਾਰੇ ਬੱਚਿਆਂ ਕੋਲ ਛੋਟੀ ਛੋਟੀ ਉਮਰ ਦੇ ਵਿੱਚ ਫੋਨ ਨੇ। ਹਾਲਾਂਕਿ ਫੋਨ ਦੇਣ ਦੇ ਕਿਸੇ ਦੇ ਕੋਈ ਹੋਰ ਕਾਰਨ ਹੋ ਸਕਦੇ ਨੇ, ਪਰ ਉਹਨਾਂ ਦੇ ਵਿੱਚ ਬਹੁਤ ਸੌਖਾ ਹੋ ਜਾਂਦਾ ਜਦ ਸਾਰੇ ਬੱਚੇ ਫੋਨ ਚਲਾਉਂਦੇ ਨੇ ਤੇ ਫੋਨ ਦੇ ਵਿੱਚ ਕਿਸੇ ਦੇ ਕੁਝ ਆ ਜਾਂਦਾ, ਕਿਸੇ ਦੇ ਕੁਝ ਆ ਜਾਂਦਾ, ਤੇ ਇਸ ਤਰੀਕੇ ਦੇ ਨਾਲ ਅੱਗੇ ਅੱਗੇ ਵੱਧਦਾ ਹੋਇਆ ਬੰਦਾ ਉਸ ਘੇਰੇ ਦੇ ਵਿੱਚ ਫਸ ਜਾਂਦਾ ਤੇ ਉਸ ਘੇਰੇ ਦੇ ਵਿੱਚੋਂ ਨਿਕਲ ਨਹੀਂ ਪਾਉਂਦਾ। ਜੀ।
ਜੀ ਸਰ, ਇੱਕ ਮੇਰਾ ਵੱਡਾ ਸਵਾਲ ਇਹ ਰਹੂਗਾ, ਚਾਹੇ ਉਹ ਕੁੜੀਆਂ ਨੇ ਚਾਹੇ ਮੁੰਡੇ ਨੇ, ਹੁਣ ਤਾਂ ਦੋਨੇ ਮਤਲਬ ਬਰਾਬਰ ਕੰਮ ਚੱਲ ਰਿਹਾ। ਪਹਿਲਾਂ ਤਾਂ ਗੰਦੀਆਂ ਗੰਦੀਆਂ ਵੀਡੀਓਜ਼ ਪਾ ਦਿੰਦੇ ਨੇ, ਫਿਰ ਬਾਅਦ ਦੇ ਵਿੱਚ ਉਹ ਕਹਿ ਦਿੰਦੇ ਨੇ ਡਿਲੀਟ ਕਰ ਦਿਓ, ਅੱਖਾਂ 'ਚ ਘਸੁੰਨ ਦੇ ਦੇ ਕੇ ਰੋਂਦੇ ਨੇ। ਕੀ ਇਹ ਫੇਮਸ ਹੋਣ ਲਈ ਕੀਤਾ ਜਾ ਰਿਹਾ ਸਾਰਾ ਕੁਝ?
ਬਹੁਤ ਸਾਰੇ ਕਾਰਨ ਹੋ ਸਕਦੇ ਨੇ। ਫੇਮਸ ਹੋਣ ਲਈ ਵੀ ਕੀਤਾ ਜਾ ਸਕਦਾ ਹੈ, ਜਾਂ ਫਿਰ ਪ੍ਰਸਿੱਧੀ ਦੇ ਲਈ, ਜਾਂ ਫਿਰ ਪੈਸਿਆਂ ਦੇ ਲਈ, ਇਹ ਕਿਸੇ ਵੀ ਤਰੀਕੇ ਦਾ ਹੋ ਸਕਦਾ, ਜਾਂ ਕਿਸੇ ਤੋਂ ਗਲਤੀ ਦੇ ਨਾਲ ਵੀ ਪਈ ਹੋ ਸਕਦੀ ਹੈ, ਕਿਉਂਕਿ ਇਸ ਚੀਜ਼ ਨੂੰ ਵੀ ਅਸੀਂ ਨਜ਼ਰਅੰਦਾਜ਼ ਨਹੀਂ ਕਰ ਸਕਦੇ। ਜਿਸ ਤਰੀਕੇ ਦਾ ਪਿਛਲੇ ਸਮੇਂ ਦੇ ਵਿੱਚ ਆਇਆ ਕਿ ਬਹੁਤ ਸਾਰੇ ਲੋਕਾਂ ਨੇ ਵੀਡੀਓਜ਼ ਦੇਖਣ ਨੂੰ ਮਿਲੀਆਂ ਨੇ, ਕਈ AI ਨਾਲ ਵੀ ਜਨਰੇਟ ਹੁੰਦੀਆਂ ਨੇ, ਕਿਉਂਕਿ ਅੱਜ ਦੇ ਦੌਰ ਦੇ ਵਿੱਚ ਜਿੰਨੇ ਫੇਮਸ ਲੋਕ ਨੇ, ਤੁਸੀਂ ਕਿਸੇ ਹਰ ਇੱਕ ਬੰਦੇ ਦੀ ਦੂਜੇ ਦਿਨ ਵੀਡੀਓ ਆ ਜਾਂਦੀ ਹੈ। ਇਹ ਵੀ ਪ੍ਰੈਕਟੀਕਲ ਦੇ ਰੂਪ ਦੇ ਵਿੱਚ ਪੋਸੀਬਲ ਨਹੀਂ ਹੈ ਕਿ ਸਾਰੇ ਲੋਕ ਆਪਣੇ ਪ੍ਰਸਿੱਧੀ ਵਾਸਤੇ ਜਾਂ ਫੇਮਸ ਵਾਸਤੇ ਵੀ ਪੈਸਿਆਂ ਵਾਸਤੇ ਪਾਉਂਦੇ ਹੋਣ। ਇਹ ਵੀ ਹੋ ਸਕਦਾ ਕਿ ਕਿਸੇ ਦੀ ਗਲਤੀ ਦੇ ਨਾਲ ਪੈ ਗਈ ਹੋਵੇ ਤੇ ਉਹ ਮਾਫੀ ਮੰਗਦਾ ਹੋਵੇ ਜਾਂ ਉਹ ਡਿਲੀਟ ਕਰਨ ਦਾ, ਪਰ ਉਹ ਸਾਰੇ ਹੀ ਫਸ ਜਾਂਦੇ ਆ। ਫਿਰ ਕੋਈ ਵਿਅਕਤੀ ਵਿਸ਼ੇਸ਼ ਨਹੀਂ ਬਚਦਾ। ਜਦੋਂ ਮੈਸ ਇੱਕ ਚਿੱਕੜ ਨਾਲ ਲਿਬੜੀ ਹੁੰਦੀ ਹੈ ਤਾਂ ਸਾਰੀਆਂ ਮੈਸਾਂ ਚਿੱਕੜ ਦੇ ਨਾਲ ਲਿਬੜ ਜਾਂਦੀਆਂ ਨੇ। ਉਸ ਤਰੀਕੇ ਦੇ ਨਾਲ ਇਹ ਸਾਰਾ ਕੁਝ ਘੇਰੇ ਦੇ ਵਿੱਚ ਆ ਗਿਆ ਤੇ ਅਸੀਂ ਡਿਜੀਟਲ ਮੀਡੀਆ ਦੇ ਜਿੰਨੇ ਫਾਇਦੇ ਸਾਨੂੰ ਹੋਏ ਨੇ, ਉਸ ਤੋਂ ਕਿਤੇ ਜ਼ਿਆਦਾ ਨੁਕਸਾਨ ਹੋਏ ਨੇ। ਬਹੁਤ ਸਾਰੇ ਫਾਇਦੇ ਨੇ, ਬਹੁਤ ਸਾਰੇ ਲੋਕਾਂ ਦਾ ਕੈਰੀਅਰ ਡਿਜੀਟਲ ਮੀਡੀਆ ਤੇ ਚੱਲਦਾ, ਬਹੁਤ ਸਾਰੇ ਲੋਕ ਨੇ ਜਿਹੜੇ ਉਹ ਲਗਾਤਾਰ ਲੱਗੇ ਹੋਏ ਨੇ ਵੱਖ-ਵੱਖ ਮੁੱਦਿਆਂ ਨੂੰ ਲੈ ਕੇ। ਬਹੁਤ ਸਾਰੀਆਂ ਲਹਿਰਾਂ ਵੀ ਉੱਠੀਆਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣ ਦੇ ਵਿੱਚ, ਜਿਸ ਤਰੀਕੇ ਪਹਿਲਾਂ ਵੀ ਦੱਸਿਆ ਕਿ ਬਹੁਤ ਵੱਡੀ ਭੂਮਿਕਾ ਡਿਜੀਟਲ ਮੀਡੀਆ ਦੀ ਸੀ, ਜਾਂ ਫਿਰ USA ਦੇ ਵਿੱਚ ਜਾਂ ਫਿਰ ਹੋਰ ਦੇਸ਼ਾਂ ਦੇ ਵਿੱਚ ਵੀ ਡਿਜੀਟਲ ਮੀਡੀਆ ਅੱਜ ਬਹੁਤ ਵੱਡੀ ਭੂਮਿਕਾ ਨਿਭਾ ਰਿਹਾ ਚੰਗੀਆਂ ਗੱਲਾਂ ਦੇ ਲਈ ਵੀ। ਪਰ ਬਦਕਿਸਮਤੀ ਇਹ ਹੈ ਕਿ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਬਹੁਤ ਸਾਰੇ ਲੋਕ ਨੇ ਜਿਹੜੀ ਇਹਨਾਂ ਦੀ ਗਲਤ ਵਰਤੋਂ ਕਰ ਰਹੇ ਨੇ। ਜੀ।
ਜੀ ਸਰ, ਅੱਜ ਕੱਲ੍ਹ ਤਾਂ ਵੱਡਾ ਇੱਕ ਟ੍ਰੈਂਡ ਹੀ ਚੱਲਿਆ ਹੋਇਆ ਦੇਖਣ ਨੂੰ ਮਿਲ ਰਿਹਾ, ਜਿਹੜੇ ਪ੍ਰੋਗਰਾਮ ਹੁੰਦੇ ਨੇ ਜਾਂ ਕਿਤੇ ਵੀ ਸਟੇਜ ਲੱਗਦੀ ਹੈ ਤਾਂ ਉਲਟ ਉਹਨਾਂ ਨੂੰ ਚੀਫ ਗੈਸਟ ਦੇ ਤੌਰ ਤੇ ਬੁਲਾਇਆ ਜਾਂਦਾ। ਭਾਈ ਉਹਨਾਂ ਨੂੰ ਕੀ ਮਤਲਬ ਪੰਥ ਨੂੰ ਕੀ ਦੇਣਾ, ਕੀ ਕੌਮ ਨੂੰ ਦੇਣਾ ਉਹਨਾਂ ਦੀ?
ਦੇਖੋ, ਇਹਨਾਂ ਦਾ ਮਤਲਬ ਜਿਹੜੇ ਪ੍ਰੋਗਰਾਮ ਕਰਵਾ ਰਹੇ ਨੇ, ਇਹ ਉਹਨਾਂ ਦੀ ਸੋਚ ਤੇ ਨਿਰਭਰ ਕਰਦਾ ਕਿ ਅਸੀਂ ਕਿਸ ਵਿਅਕਤੀ ਨੂੰ ਬੁਲਾਉਣਾ, ਕਿਉਂਕਿ ਕਈ ਵਾਰ ਹੁੰਦਾ ਕਿ ਕੋਈ ਅਜਿਹੀ ਸੈਲੀਬ੍ਰਿਟੀ ਨੂੰ ਜਾਂ ਸ਼ਖਸੀਅਤ ਨੂੰ ਬੁਲਾਇਆ ਜਾਂਦਾ ਜਿਹੜੀ ਕਿ ਸਾਰਿਆਂ ਦਾ ਧਿਆਨ ਖਿੱਚ ਲਈ ਜਾਂਦੀ ਹੈ। ਤੇ ਬਹੁਤ ਸਾਰੇ ਕਾਰਨ ਹੁੰਦੇ ਆ ਕਿ ਇੱਕ ਪ੍ਰੋਗਰਾਮ ਦੇ ਵਿੱਚ ਕਿਹੜਾ ਵਿਅਕਤੀ ਵਿਸ਼ੇਸ਼ ਉੱਥੇ ਜਾ ਰਿਹਾ। ਮੰਨ ਲਓ ਕਿ ਕੋਈ ਯੂਨੀਵਰਸਿਟੀ ਹੈ ਜਾਂ ਕੋਈ ਸਕੂਲ ਹੈ, ਕੋਈ ਕਾਲਜ ਹੈ, ਕੋਈ ਸੰਸਥਾ ਕੋਈ ਇੱਕ ਪ੍ਰੋਗਰਾਮ ਕਰਾਉਂਦੀ ਹੈ, ਉੱਥੇ 10 ਬੁੱਧੀਜੀਵੀ ਬੁਲਾਉਂਦੇ ਨੇ। 10 ਬੁੱਧੀਜੀਵੀਆਂ ਨਾਲ ਉਹ ਗੱਲ ਨਹੀਂ ਬਣਦੀ ਜਿਹੜੀ ਕਿ ਇੱਕ ਰੀਲ ਬਣਾਉਣ ਵਾਲੇ ਬੰਦੇ ਨਾਲ ਬਣ ਜਾਂਦੀ ਹੈ, ਕਿਉਂਕਿ ਸਾਰਿਆਂ ਦਾ ਧਿਆਨ ਆ ਜਾਂਦਾ ਜੀ ਫਲਾਣੀ ਸੰਸਥਾ ਨੇ ਆਹ ਫਲਾਣਾ ਬੰਦਾ ਬੁਲਾਇਆ। ਕਿਉਂਕਿ ਇਹ ਵੀ ਹਿਊਮਨ ਇੰਟਰਸਟ ਤੇ ਨਿਰਭਰ ਕਰਦਾ ਕਿ ਜਦ ਹਿਊਮਨ ਇੰਟਰਸਟ ਦੇਖਣ ਨੂੰ ਮਿਲਦਾ ਕਿ ਕਿਹਦੇ ਨਾਲ ਲੋਕ ਅਟਰੈਕਟ ਹੋਣਗੇ। ਤੇ ਇਹ ਅੱਜ ਦੇ ਦੌਰ ਦੇ ਵਿੱਚ ਨਹੀਂ, ਜਦੋਂ ਰਾਜਨੀਤੀ ਦੇ ਵਿੱਚ ਦੇਖੀਏ ਤਾਂ ਬਹੁਤ ਸਾਰੇ ਵੱਡੇ ਵੱਡੇ ਸਿੰਗਰ ਵੱਖ-ਵੱਖ ਪਾਰਟੀਆਂ ਦੀਆਂ ਰੈਲੀਆਂ ਕਰਦੇ ਦਿਖਾਈ ਦਿੰਦੇ ਸੀ ਇਲੈਕਸ਼ਨ ਵੇਲੇ। ਆ ਪਿਛਲੀ ਇਲੈਕਸ਼ਨ ਹੋਵੇ ਜਾਂ ਉਦੋਂ ਪਿਛਲੀ 3-4 ਇਲੈਕਸ਼ਨ, ਤਾਂ 12 ਵਾਲੀ ਹੈ ਜਿਹੜੀ, 17 ਵਾਲੀ ਹੈ, 22 ਵਾਲੀ ਹੈ, ਮੈਂ ਖੁਦ ਪੰਜਾਬ ਦੀ ਵਿਧਾਨ ਸਭਾ ਦੀ ਕਵਰ ਕੀਤੀ ਹੈ, ਤਾਂ ਉਹਦੇ ਵਿੱਚ ਕਿੰਨੀ ਵਾਰ ਹੋਇਆ ਕਿ ਕੋਈ ਕਾਂਗਰਸ ਦਾ ਅਖਾੜਾ ਲਾਉਂਦਾ, ਕੋਈ ਅਕਾਲੀਆਂ ਦੇ ਹੱਕ ਦੇ ਵਿੱਚ ਅਖਾੜਾ ਲਾਉਂਦਾ ਜਾਂ ਫਿਰ ਆਮ ਆਦਮੀ ਪਾਰਟੀ ਦੇ ਵਿੱਚ ਹੁੰਦਾ, ਤਾਂ ਆਮ ਆਦਮੀ ਪਾਰਟੀ ਦੇ ਵਿੱਚ ਤਾਂ ਬਹੁਤ ਸਾਰੇ ਸਿੰਗਰ ਜਿਹੜੇ ਭਗਵੰਤ ਮਾਨ ਹੋਰਾਂ ਦਾ ਖੁਦ ਪ੍ਰਚਾਰ ਕਰਦੇ ਦਿਖਾਈ ਦਿੰਦੇ ਸੀ। ਤੇ ਇਸ ਤਰੀਕੇ ਦੇ ਨਾਲ ਜਿਹੜਾ ਫੇਮਸ ਫੇਸ ਹੁੰਦਾ ਤਾਂ ਉਹਦੀ ਵੱਧ ਤੋਂ ਵੱਧ ਵਰਤੋਂ ਕਰਨਾ ਚਾਹੁੰਦੇ ਨੇ। ਹੁਣ ਫੇਮਸ ਕੌਣ ਬੰਦਾ ਕਿਵੇਂ ਹੋਇਆ, ਇਹ ਜਿਹੜੀਆਂ ਗੱਲਾਂ ਨੇ, ਦਾਅਵੇ ਨੇ, ਉਹਨਾਂ ਤੇ ਟਿਕੇ ਰਹਿਣਾ ਬਹੁਤ ਸੌਖਾ ਹੈ। ਗੱਲਾਂ ਬਹੁਤ ਸਾਰੇ ਲੋਕ ਕਰਦੇ ਆ, ਬਹੁਤ ਸਾਰੇ ਲੋਕ ਕਰਦੇ ਰਹਿੰਦੇ ਆ, ਪਰ ਤੁਸੀਂ ਕਿੱਥੇ ਕੁ ਖੜ੍ਹੇ ਹੋ ਇਹ ਆਪਣੇ ਅੰਦਰ ਝਾਕਣਾ ਪਊਗਾ ਕਿ ਅਸੀਂ ਕਿਹੜੇ ਪਾਸੇ ਨੂੰ ਜਾਣਾ। ਇਹ ਤੁਹਾਨੂੰ ਕਲੀਅਰ ਕਰਨਾ ਹੋਵੇਗਾ। ਜੇ ਅਸੀਂ ਰੀਲਾਂ ਵਾਲੇ ਪਾਸੇ ਜਾਣਾ, ਜਿਹਨੇ ਜਾਣਾ ਉਹ ਜਾ ਸਕਦਾ, ਉਹਨਾਂ ਦੀ ਆਗਿਆ। ਪਰ ਦੂਜੇ ਪਾਸੇ ਜਿਹੜੀ ਅਸੀਂ ਰੀਲਾਂ ਵਾਲਿਆਂ ਨੂੰ ਬੜਾ ਫੇਮਸ ਕਰ ਦਿੱਤਾ, ਪਰ ਦੂਜੇ ਪਾਸੇ ਪੰਜਾਬ ਦੇ ਵਿੱਚ ਗ੍ਰੰਥੀ ਸਿੰਘਾਂ ਦੇ ਕੀ ਹਾਲਾਤ ਨੇ, ਇੰਡੀਆ ਦੇ ਵਿੱਚ ਗ੍ਰੰਥੀ ਸਿੰਘਾਂ ਦੇ ਹਾਲਾਤ ਕੀ ਨੇ ਜਾਂ ਮੰਦਿਰ ਦੇ ਪੰਡਤਾਂ ਦੇ ਕੀ ਹਾਲਾਤ ਨੇ, ਤਾਂ ਉਹ ਬਹੁਤ ਆਪਣੇ ਆਪ ਦੇ ਵਿੱਚ ਬਹੁਤ ਔਖਾ ਹੋਏ ਪਏ ਨੇ ਉਹਨਾਂ ਦੀ ਜ਼ਿੰਦਗੀ। ਜੇ ਮੈਨੂੰ ਐ ਲੱਗਦਾ ਕਿ 10 ਗ੍ਰੰਥੀ ਸਿੰਘਾਂ ਦੇ ਨਾਲ ਗੱਲ ਕੀਤੀ ਜਾਵੇ ਤਾਂ 9 ਗ੍ਰੰਥੀ ਉਹਨਾਂ ਦੇ ਵਿੱਚੋਂ ਇਹ ਕਹਿਣਗੇ ਕਿ ਮੈਂ ਆਪਣੇ ਪੁੱਤ ਨੂੰ ਗ੍ਰੰਥੀ ਨਹੀਂ ਬਣਾਉਣਾ, ਇਹ ਹਾਲਾਤ ਨੇ। ਤੇ ਉਹ ਦੂਜੇ ਪਾਸੇ ਰੀਲਾਂ ਬਣਾ ਕੇ ਅਸੀਂ ਪੈਸੇ ਕਮਾ ਰਹੇ ਹਾਂ, ਸਾਨੂੰ ਸੁਣਨ ਵਾਲੇ ਵੀ ਬਹੁਤ ਨੇ, ਤੇ ਦੂਜੇ ਪਾਸੇ ਜਦ ਕੋਈ ਗੁਰਬਾਣੀ ਦੀ ਗੱਲ ਕਰਦਾ ਜਾਂ ਕੋਈ ਸਿੱਖੀ ਦੀ ਗੱਲ ਕਰਦਾ ਜਾਂ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ ਤਾਂ ਉਹਦੇ ਵਿਰੋਧ ਦੇ ਵਿੱਚ ਬਹੁਤ ਵੱਡੀ ਗਿਣਤੀ ਲੋਕ ਖੜ੍ਹੇ ਹੋ ਜਾਂਦੇ ਨੇ। ਤੇ ਜਿਹੜੇ ਚੰਗੀਆਂ ਗੱਲਾਂ ਕਰਨ ਵਾਲੇ ਨੇ ਉਹਨਾਂ ਦੇ ਆਰਥਿਕ ਹਾਲਾਤ ਹਮੇਸ਼ਾ ਹੀ ਮਾੜੇ ਰਹਿੰਦੇ ਨੇ। ਅੱਜ ਦੇ ਇਹ ਨਹੀਂ ਹੋਏ ਕਿ ਅੱਜ ਗ੍ਰੰਥੀ ਸਿੰਘਾਂ ਦੇ ਹਾਲਾਤ ਮਾੜੇ ਹੋ ਗਏ ਜਾਂ ਮੰਦਰਾਂ ਦੇ ਵਿੱਚ ਰਹਿਣ ਵਾਲੇ ਪੰਡਤਾਂ ਦੇ ਹਾਲਾਤ ਮਾੜੇ ਹੋ ਗਏ, ਤਾਂ ਬਹੁਤ ਸਾਰੇ ਇਸੇ ਤਰੀਕੇ ਦਾ ਮਾਹੌਲ ਦੇਖਣ ਨੂੰ ਮਿਲਦਾ। ਜਿਹੜਾ ਬੰਦਾ ਕਦਰਾਂ ਦੀ ਗੱਲ ਕਰੂਗਾ, ਕਦਰਾਂ ਕੀਮਤਾਂ ਦੀ ਗੱਲ ਕਰੂਗਾ, ਜਿਹੜਾ ਮਰਿਆਦਾ ਦੀ ਗੱਲ ਕਰੂਗਾ, ਜਿਹੜਾ ਸਟੈਂਡ ਦੀ ਗੱਲ ਕਰੂਗਾ, ਜਿਹੜਾ ਕਿਸੇ ਗੱਲ ਤੇ ਖੜਿਆ ਰਹੂਗਾ, ਉਹ ਹਮੇਸ਼ਾ ਇੱਕ ਤਾਂ ਬਹੁਤ ਘੱਟ ਲੋਕ ਉਹਦੇ ਨਾਲ ਖੜ੍ਹੇ ਰਹਿਣਗੇ ਤੇ ਦੂਜਾ ਆਰਥਿਕ ਤੌਰ ਤੇ ਉਹ ਸੰਘਰਸ਼ ਹੀ ਕਰਦਾ ਰਹਿੰਦਾ। ਜੀ।
ਜੀ ਸਰ, ਜਿਵੇਂ ਤੁਸੀਂ ਗ੍ਰੰਥੀ ਸਿੰਘਾਂ ਦੀ ਗੱਲ ਕੀਤੀ ਹੈ ਤਾਂ ਬੀਤੇ ਦਿਨਾਂ ਦੇ ਵਿੱਚ ਮਾਮਲੇ ਬਹੁਤ ਜ਼ਿਆਦਾ ਉੱਠੇ ਹੋਏ ਸੀ ਕਿ ਉਹਨਾਂ ਨੂੰ ਉਹਨਾਂ ਦੀ ਬਣਦੀ ਤਨਖਾਹ ਨਹੀਂ ਦਿੱਤੀ ਜਾਂਦੀ, ਉਹਨਾਂ ਦੀ ਮਤਲਬ ਗੁਰਦੁਆਰਾ ਸਾਹਿਬ ਵਿੱਚ ਬੇਕਦਰੀ ਜਿਹੜੀ ਕੀਤੀ ਜਾ ਰਹੀ ਆ।
ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਕਿ ਜਿਹੜੇ ਗ੍ਰੰਥੀ ਸਿੰਘ ਨੇ ਉਹਨਾਂ ਦੀ ਬੇਕਦਰੀ ਹੁੰਦੀ ਹੈ ਤੇ ਜਾਂ ਪ੍ਰਚਾਰਕ ਨੇ ਜਾਂ ਉਹਨਾਂ ਦੀ ਬੇਕਦਰੀ ਹੁੰਦੀ ਹੈ। ਬਹੁਤ ਸਾਰੇ ਗਿਣੇ ਚੁਣੇ ਪ੍ਰਚਾਰਕ ਨੇ ਜਿਹੜਿਆਂ ਦੇ ਉੱਤੇ ਬਹੁਤ ਗੰਭੀਰ ਇਲਜ਼ਾਮ ਲੱਗਦੇ ਨੇ, ਹਾਲਾਂਕਿ ਕਿਸੇ ਦਾ ਨਾਂ ਨਹੀਂ ਲੈਣਾ, ਪਰ ਬਹੁਤ ਸਾਰੇ ਨੇ ਜਿਹੜੇ ਕਾਮਰੇਡ ਹਿੰਦੂਤਵ ਤੇ ਸਿੱਖੀਜ਼ਮ ਦਾ ਕਾਕਟੇਲ ਤਿਆਰ ਕਰਕੇ ਸੰਗਤ ਨੂੰ ਪਿਲਾਉਂਦੇ ਨੇ ਤੇ ਉਹ ਇਸ ਤਰੀਕੇ ਦੇ ਨਾਲ ਗੁੰਮਰਾਹ ਕਰਦੇ ਨੇ। ਤੇ ਅੱਜ ਪਦਾਰਥਵਾਦੀ ਤੇ ਸਿੱਖੀ ਦਾ ਜਿਹੜਾ ਕਾਕਟੇਲ ਤਿਆਰ ਕਰਕੇ ਲੋਕਾਂ ਨੂੰ ਪਿਲਾਇਆ ਜਾਂਦਾ, ਬਹੁਤ ਸਾਰੀ ਭੀੜ ਉਹਨਾਂ ਦੇ ਆਲੇ ਦੁਆਲੇ ਆ, ਪਰ ਜਿਹੜਾ ਬੰਦਾ ਅਸਲ ਦੇ ਵਿੱਚ ਸਿੱਖੀ ਦੀ ਗੱਲ ਕਰਦਾ, ਮਰਿਆਦਾਵਾਂ ਦੀ ਗੱਲ ਕਰਦਾ, ਸਿਧਾਂਤਾਂ ਦੀ ਗੱਲ ਕਰਦਾ, ਉਸ ਦੇ ਪਿੱਛੇ ਬਹੁਤ ਘੱਟ ਲੋਕ ਲੱਗੇ ਹੁੰਦੇ ਨੇ, ਉਹਦੇ ਨਾਲ ਬਹੁਤ ਘੱਟ ਲੋਕ ਹੁੰਦੇ ਨੇ, ਉਹਨਾਂ ਨੂੰ ਸੁਣਨ ਵਾਲੀ ਵੀ ਸੰਗਤ ਘੱਟ ਹੈ। ਤੇ ਦੂਜੇ ਪਾਸੇ ਜਿਹੜੇ ਗੁੰਮਰਾਹ ਕਰ ਰਹੇ ਨੇ ਸਿੱਖੀ ਦੇ ਨਾਂ ਤੇ, ਤੇ ਜਿਹੜੇ ਘਾਣ ਕਰ ਰਹੇ ਨੇ, ਉਹਨਾਂ ਦੇ ਨਾਲ ਬਹੁਤ ਵੱਡੀ ਸੰਗਤ ਆ, ਬਹੁਤ ਵੱਡੀ ਗਿਣਤੀ ਦੇ ਵਿੱਚ ਜੁੜੇ ਹੋਏ ਨੇ, ਸ਼ਰਧਾਲੂ ਨੇ ਉਹਨਾਂ ਦੇ। ਹੁਣ ਇਹ ਲੋਕਾਂ ਨੂੰ ਦੇਖਣਾ ਪਊਗਾ, ਲੋਕ ਡਿਸਾਈਡ ਕਰਨਗੇ ਕਿ ਅਸੀਂ ਕਿਹੜੇ ਪਾਸੇ ਜਾਣਾ। ਤੇ ਦੂਜੇ ਪਾਸੇ ਜਿਹੜੇ ਗ੍ਰੰਥੀ ਸਿੰਘ ਨੇ ਉਹਨਾਂ ਦੇ ਹਾਲਾਤ ਜਿਹੜੇ SGPC ਦੇ ਅੰਡਰ ਆਉਂਦੇ ਨੇ, ਉਹ SGPC ਦੀ ਜ਼ਿੰਮੇਵਾਰੀ ਬਣਦੀ ਹੈ ਕਿ ਸਾਡੇ ਗ੍ਰੰਥੀ ਸਿੰਘ ਨੇ, ਪ੍ਰਚਾਰਕ ਨੇ, ਉਹਨਾਂ ਦਾ ਜਿਹੜਾ ਜੀਵਨ ਦੇ ਵਿੱਚ ਲੋੜਾਂ ਨੇ ਉਹ ਜ਼ਰੂਰ ਪੂਰੀਆਂ ਹੋਣ। ਹਾਲਾਂਕਿ ਇੱਛਾਵਾਂ ਤਾਂ ਚਲੋ ਕਦੇ ਕਿਸੇ ਦੀਆਂ ਪੂਰੀਆਂ ਨਹੀਂ ਹੋਈਆਂ, ਪਰ ਲੋੜਾਂ ਨੇ ਜਿੰਨੀਆਂ ਕਿ ਉਹਦੇ ਪਰਿਵਾਰ ਨੂੰ ਲੋੜਾਂ ਨੇ, ਉਹਨੂੰ ਲੋੜਾਂ ਨੇ, ਉਹ ਪੂਰੀਆਂ ਕਰਨ ਦਾ ਪ੍ਰਬੰਧ ਜਿਹੜੇ SGPC ਦੇ ਅੰਡਰ ਗੁਰਦੁਆਰੇ ਨੇ ਉਹਨਾਂ ਦਾ ਪ੍ਰਬੰਧ ਹੈ, ਜਾਂ ਫਿਰ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜੀਆਂ ਕਮੇਟੀਆਂ ਨੇ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਸਾਡਾ ਕੋਈ ਗ੍ਰੰਥੀ ਸਿੰਘ ਜਿਹੜਾ ਬਾਣੇ ਦੇ ਵਿੱਚ ਹੈ, ਬਾਣੀ ਦੇ ਵਿੱਚ ਹੈ, ਉਹ ਕਿਤੇ ਭੁੱਖਾ ਨਾ ਮਰ ਜੇ। ਕਿਉਂਕਿ ਬਹੁਤ ਗੁਰਦੁਆਰਿਆਂ ਦੇ ਵਿੱਚ ਕਿਸੇ ਨੂੰ 5000 ਮਿਲਦਾ, ਕਿਸੇ ਨੂੰ 7000 ਮਿਲਦਾ, ਕਿਸੇ ਨੂੰ 3000 ਮਿਲਦਾ। ਅੱਜ ਦੇ ਮਹਿੰਗਾਈ ਦੇ ਦੌਰ ਦੇ ਵਿੱਚ ਇੱਕ ਗ੍ਰੰਥੀ ਸਿੰਘ ਆਪਣੇ ਪਰਿਵਾਰ ਨੂੰ ਕਿਵੇਂ ਪਾਲੂਗਾ? ਜੀ।
ਸਰ, ਜਿਵੇਂ ਗ੍ਰੰਥੀ ਸਿੰਘਾਂ ਦੀ ਗੱਲ ਕੀਤੀ ਹੈ ਤਾਂ ਕਈ ਸੁਣਨ ਵਿੱਚ ਆਇਆ, ਦੇਖਣ ਨੂੰ ਆਇਆ ਕਿ ਗ੍ਰੰਥੀ ਸਿੰਘਾਂ ਨੂੰ ਜਿਹੜਾ ਜਾਤਾਂ ਦੇ ਨਾਂ ਤੇ ਜਲੀਲ ਕੀਤਾ ਜਾਂਦਾ।
ਦੇਖੋ, ਇਹ ਸਮਾਜ ਦਾ ਬਹੁਤ ਘਿਨਾਉਣਾ ਇੱਕ ਘਟਨਾਕ੍ਰਮ ਹੈ ਜਾਂ ਇੱਕ ਫੇਸ ਹੈ ਜਿਹੜਾ ਸਮਾਜ ਦਾ। ਇਹ ਇਕੱਲੇ ਜਾਤਾਂ ਦੇ ਆਧਾਰ ਤੇ ਇਕੱਲੇ ਗ੍ਰੰਥੀ ਸਿੰਘਾਂ ਨੂੰ ਨਹੀਂ, ਇਹ ਇਸੇ ਤਰੀਕੇ ਦੇ ਨਾਲ ਚੱਲਦਾ ਆਇਆ। General versus SC BC category, BC ਵਾਲੇ SC ਵਾਲਿਆਂ ਨੂੰ ਦੱਬੀ ਜਾਂਦੇ ਨੇ, SC ਵਾਲੇ ਉਦੋਂ ST ਵਾਲਿਆਂ ਨੂੰ ਦੱਬੀ ਜਾਂਦੇ ਨੇ। ਇਹ ਇਸੇ ਤਰੀਕੇ ਅੱਗੇ ਅੱਗੇ ਪੜਾਅ ਚੱਲਦਾ ਤੇ ਜਨਰਲ BC ਨੂੰ, BC ਵਾਲੇ SC ਨੂੰ, SC ਵਾਲੇ ST ਨੂੰ, ਤੇ ਇਸੇ ਤਰੀਕੇ ਚੱਲਦਾ ਆ ਰਿਹਾ। ਫਿਰ ਉਦੋਂ ਅੱਗੇ ਜਾ ਕੇ ਉਹਨਾਂ 'ਚ ਅਮੀਰ ਜਨਰਲ, ਗਰੀਬ ਜਨਰਲ, ਉਹ ਉਹਨਾਂ ਦਾ ਸ਼ੋਸ਼ਣ ਕਰਦੇ ਰਹਿੰਦੇ ਨੇ ਤੇ ਇਸੇ ਤਰੀਕੇ ਅੱਗੇ ਅੱਗੇ ਸ਼ੋਸ਼ਣ ਚੱਲਦਾ ਹੀ ਰਹਿੰਦਾ। ਵੱਡੇ ਪੱਧਰ ਤੇ ਇਹ ਹੁੰਦੀ ਆਇਆ ਤੇ ਸਮਾਜ ਦੇ ਵਿੱਚ ਪਹਿਲਾਂ ਵੀ ਹੁੰਦਾ ਰਿਹਾ ਤੇ ਆਉਣ ਵਾਲੇ ਵਕਤ ਦੇ ਵਿੱਚ ਵੀ ਲੱਗਦਾ ਨਹੀਂ ਕਿ ਕਿਸੇ ਤਰੀਕੇ ਉਹਨਾਂ ਨੂੰ ਜਲੀਲ ਕਰਨ ਵਾਲੇ ਹਟਣਗੇ, ਪਰ ਕੋਸ਼ਿਸ਼ ਜ਼ਰੂਰ ਕਰਨੀ ਚਾਹੀਦੀ ਹੈ ਜਿਹੜੀ ਜਿੱਥੇ ਵੀ ਹੋ ਤੁਸੀਂ, ਜਿਵੇਂ ਵੀ ਹੋ, ਜਿੱਥੇ ਵੀ ਜਿਹੜੀ ਵੀ ਪੋਜੀਸ਼ਨ ਦੇ ਵਿੱਚੋਂ, ਕਿ ਆਪਣੇ ਆਪ ਨੂੰ ਸਹੀ ਰੱਖਣ ਦੀ ਕੋਸ਼ਿਸ਼ ਕਰੋ। ਜਿੰਨਾ ਵੀ ਵੱਧ ਤੋਂ ਵੱਧ ਹੋ ਸਕਦਾ ਕਿ ਤੁਸੀਂ ਆਪਣੇ ਆਪ ਸਹੀ ਰਹੋ ਤੇ ਦੂਜਿਆਂ ਨੂੰ ਵੀ ਤੁਹਾਡੇ ਫੈਸਲਿਆਂ ਦੇ ਨਾਲ ਕੋਈ ਕਿਸੇ ਤੇ ਮਾੜਾ ਅਸਰ ਨਾ ਪਵੇ, ਤੇ ਵੱਧ ਤੋਂ ਵੱਧ ਕੋਸ਼ਿਸ਼ ਕਰਨੀ ਚਾਹੀਦੀ ਹੈ। ਪਰ ਹਿਊਮਨ ਨੇ, ਸਾਰਿਆਂ ਤੋਂ ਕਿਸੇ ਤੋਂ ਅਣਜਾਣੇ ਦੇ ਵਿੱਚ ਗਲਤੀ ਹੁੰਦੀ ਹੈ, ਕੁਝ ਲੋਕ ਜਾਣਬੁੱਝ ਕੇ ਇਸ ਤਰੀਕੇ ਦਾ ਕਰਦੇ ਨੇ। ਕਈਆਂ ਨੂੰ ਹੰਕਾਰ ਹੁੰਦਾ ਜਾਤ ਦਾ, ਗੋਤ ਦਾ ਹੰਕਾਰ ਹੁੰਦਾ ਜਾਂ ਫਿਰ ਆਪਣੀ ਜ਼ਮੀਨ ਜਾਇਦਾਦ ਦਾ ਹੰਕਾਰ ਹੁੰਦਾ, ਆਪਣੀ ਪ੍ਰਾਪਰਟੀ ਦਾ। ਇਹ ਕਿਸੇ ਇੱਕ ਧਰਮ ਦੇ ਨਾਲ ਜੁੜਿਆ ਹੋਇਆ ਮੁੱਦਾ ਨਹੀਂ, ਇਹ ਸਾਡੇ ਸਾਰੇ ਸਮਾਜ ਦੇ ਨਾਲ ਜੁੜਿਆ ਹੋਇਆ। ਪਰ ਜਿਹੜਾ ਵੀ ਬੰਦਾ ਜਿੱਥੇ ਵੀ ਹੈ, ਜੇਕਰ ਉਹ ਆਪਣੀ ਜ਼ਿੰਮੇਵਾਰੀ ਸੰਭਾਲੇਗਾ ਤਾਂ ਇਹ ਵੀ ਮਸਲਾ ਹੱਲ ਹੋ ਸਕਦਾ ਜੀ।
ਹਾਂਜੀ, ਆਏ ਰੋਜ਼ ਨਵੇਂ ਦਿਨ ਜਿਹੜਾ ਪੰਜਾਬ ਵਲਗਰ ਰੀਲਾਂ ਦੇ ਵਿੱਚ ਪਿਸਦਾ ਜਾ ਰਿਹਾ ਤੇ ਆਪਾਂ ਹੰਬਲਾ ਮਾਰੀਏ, ਪੰਜਾਬ ਨੂੰ ਮੁੜ ਸੋਨੇ ਦੀ ਚਿੜੀ ਬਣਾਈਏ। ਨਾਲ ਹੀ ਤੁਸੀਂ ਸਾਨੂੰ ਕਮੈਂਟ ਕਰਕੇ ਇਹ ਵੀ ਦੱਸਣਾ ਕਿ ਤੁਹਾਨੂੰ ਇਹ ਗੱਲਬਾਤ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸੋ।